Jagbani T V ਦੇਖ ਰਹੇ ਹੋ, ਮੈਂ ਹਾਂ ਪ੍ਰਕਾਸ਼ ਸ਼ਰਮਾ। ਜਿੱਥੇ ਪੰਜਾਬ ਪੁਲਿਸ ਲੋਕਾਂ ਦੀ ਸੁਰੱਖਿਆ ਨੂੰ ਲੈ ਕੇ ਬੜੀ ਚਿੰਤਤ ਹੈ ਤੇ ਕਹਿ ਲਈਏ ਕਿ ਇਸ ਵੇਲੇ ਤਕਰੀਬਨ ਨੌਂ ਵਜੇ ਦਾ ਰਾਤ ਦਾ ਟਾਈਮ ਹੈ ਤੇ ਪੰਜਾਬ ਪੁਲਿਸ ਦੇ ਵੱਲੋਂ ਅ, ਅਹਿਮਦਗੜ੍ਹ ਮੇਨ ਹਾਈਵੇ ਦੇ ਉੱਤੇ ਨਾਕਾ ਲਾਇਆ ਹੋਇਆ ਹੈ ਤੇ ਕਹਿ ਦਈਏ ਕਿ ਜਿੱਥੇ ਅ, ਕਹਿ ਲਈਏ ਵਾਹਨ ਚਾਲਕ ਨੇ ਜਿਹੜੇ ਉਹ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਦੇ ਨੇ ਤਾਂ ਉਹਨਾਂ ਦੇ ਵਿਰੁੱਧ ਜਿਹੜੀ ਸਖਤ ਕਾਰਵਾਈ ਹੈ ਉਸ ਨੂੰ ਨੇਪਰੇ ਚਾੜਿਆ ਜਾਂਦਾ। ਦੱਸ ਦਈਏ ਜ਼ਿਲ੍ਹਾ ਮੁਖੀ ਐਸਐਸਪੀ ਗਗਨ ਅਜੀਤ ਸਿੰਘ ਜੀ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਹੈ ਜਿਹੜਾ ਅ, ਕਹਿ ਲਈਏ ਇਹ ਨਾਕਾ ਲੱਗਿਆ ਹੋਇਆ ਹੈ ਤੇ ਜੋ ਟ੍ਰੈਫਿਕ ਨੂੰ ਅ, ਅ, ਕਹਿ ਲਈਏ ਵੀ ਉਹਨਾਂ ਦੇ ਰੂਲ ਤੋੜਦੇ ਨੇ, ਉਹਨਾਂ ਦੇ ਖਿਲਾਫ ਜਿਹੜੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਂਦੀ ਹੈ। ਸਾਡੇ ਨਾਲ ਐਸਐਚਓ ਥਾਣਾ ਸਦਰ ਅਹਿਮਦਗੜ੍ਹ ਅ, ਮੌਜੂਦ ਨੇ। ਅ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਤੇ ਅ, ਅੱਜ ਦਾ ਜਿਹੜਾ ਨਾਕਾ ਲੱਗਿਆ ਸਰ, ਕਿਸ ਪਰਪਸ ਦੇ ਲਈ ਲਈ ਲੱਗਿਆ?
ਇਹ ਨਾਕੇ ਸਾਡੇ ਮਾਣਯੋਗ ਐਸਐਸਪੀ ਮਲੇਰਕੋਟਲਾ ਸਰਦਾਰ ਗਗਨਜੀਤ ਸਿੰਘ ਜੀ ਦੇ ਨ- ਨਿਸ਼ਾ ਨਿਰਦੇਸ਼ਾਂ ਹੇਠ ਇਹ ਡੇਲੀ ਅਸੀਂ ਛੇ ਤੋਂ ਨੌਂ, ਛੇ ਤੋਂ ਦਸ, ਪੰਜ ਤੋਂ ਦਸ, ਇਹ ਸਾਡੀ ਸ਼ਾਮ ਦੇ ਸਮੇਂ ਡੇਲੀ ਡਰਾਈਵ ਚੱਲਦੀ ਹੈ, ਨਾਕਾਬੰਦੀ ਹੁੰਦੀ ਹੈ। ਜਿੱਥੇ ਕੋਈ ਜਿਹੜਾ ਟ੍ਰੈਫਿਕ ਦੇ ਰੂਲਾਂ ਨੂੰ ਫੋਲੋ ਨਹੀਂ ਕਰਦਾ ਤਾਂ ਉਹਨਾਂ ਦੀ ਅਸੀਂ ਚਲਾਨਿੰਗ ਕਰਦੇ ਹਾਂ। ਇਹ ਰੂਟੀਨ 'ਚ ਹਰ ਰੋਜ਼ ਨਾਕੇ ਲਾਏ ਜਾਂਦੇ ਨੇ।
ਤੇ ਸਰ ਦੇਖਿਆ ਜਾਂਦਾ ਕਈ ਵਾਹਨ ਚਾਲਕ ਨੇ ਕਹਿ ਲਈਏ ਨਿਯਮਾਂ ਨੂੰ ਛਿੱਕੇ ਟੰਗ ਕੇ ਜਾਂ ਕਹਿ ਲਈਏ ਡਰਿੰਕ ਐਂਡ ਡਰਾਈਵ ਕਰਦੇ ਨੇ, ਉਹਨਾਂ ਵਿਰੁੱਧ ਸਖਤ ਤੋਂ ਸਖਤ ਕੀ ਕਾਰਵਾਈ ਹੈ?
ਉਹਨਾਂ ਉਹਨਾਂ ਜਿਹੜੇ ਸ਼ਰਾਬ ਪੀ ਕੇ ਡਰਾਈਵਿੰਗ ਕਰਦੇ ਨੇ, ਉਹਨਾਂ ਲਈ ਵੀ ਸਾਡੇ ਕੋਲ ਪੰਜਾਬ ਸਰਕਾਰ ਨੇ ਐਲਕੋਮੀਟਰ ਮੁਹੱਈਆ ਕਰਵਾਏ ਨੇ। ਅਸੀਂ ਉਹ ਵੀ ਟੈਸਟ ਕਰਦੇ ਹਾਂ, ਟੈਸਟ ਕਰਕੇ ਤੇ ਉਹਨਾਂ ਦਾ ਵੀ ਚਲਾਨਿੰਗ ਕੀਤੀ ਜਾਂਦੀ ਹੈ।
ਤੇ ਅੱਜ ਅ, ਕਿੰਨੇ ਚਲਾਨ ਕਰ ਚੁੱਕੇ ਹੋ? ਅ, ਕਿਉਂਕਿ ਦੇਖਿਆ ਜਾ ਰਿਹਾ ਕਿ ਅ, ਵਾਹਨ ਚਾਲਕ ਨੇ ਜਿਹੜੇ ਬੜੀ ਵੱਡੀ ਗਿਣਤੀ ਦੇ ਵਿੱਚ ਤੁਸੀਂ ਵਾਹਨ ਵੀ ਰੋਕੇ ਹੋਏ ਨੇ।
ਅਸੀਂ ਹੁਣ ਤੱਕ ਚਾਰ ਚਲਾਨ ਕਰ ਚੁੱਕੇ ਹਾਂ ਤੇ ਅੱਗੇ ਹੋਰ ਇਹ ਪ੍ਰੋਸੈਸ ਚੱਲੂਗਾ, ਇਹ ਨੌਂ ਵਜੇ ਤੱਕ ਨਾਕਾਬੰਦੀ ਚੱਲੂਗੀ।
ਅਕਸਰ ਦੇਖਿਆ ਜਾਂਦਾ ਜੀ ਅ, ਵਾਹਨ ਚਾਲਕਾਂ ਦੇ ਵੱਲੋਂ ਜਾਂ ਤਾਂ ਕਿਤੇ ਵੱਡੀ ਫਰਮਾਇਸ਼ ਪਵਾ ਦਿੱਤੀ ਜਾਂਦੀ ਹੈ ਕਿ ਇੱਥੇ ਉਹ ਅ, ਲਾਗੂ ਹੈ ਜਾਂ ਉਹਨਾਂ ਲਈ।
ਅਸੀਂ ਮੇਰੀ ਨਾ ਅਪੀਲ ਵੀ ਹੈ ਪੰਜਾਬ ਦੇ ਵਾਸੀਆਂ ਨੂੰ, ਜੇ ਪੰਜਾਬ ਪੁਲਿਸ ਚਲਾਨ ਕਰਦੀ ਹੈ, ਟ੍ਰੈਫਿਕ ਦੇ ਨਿਯਮ ਜਿਹੜੇ ਤੋੜਦੇ ਨੇ ਉਹਨੂੰ ਰੋਕਦੀ ਹੈ, ਤਾਂ ਉਹਦੇ ਪਿੱਛੇ ਇੱਕ ਮਕਸਦ ਹੈ। ਜੇ ਕੋਈ ਸੀਟ ਬੈਲਟ ਨਹੀਂ ਲਾਉਂਦਾ, ਕੋਈ ਹੈਲਮਟ ਨਹੀਂ ਲਾਉਂਦਾ, ਤਾਂ ਉਹਦੇ ਵਿੱਚ ਉਹਨਾਂ ਦਾ ਨੁਕਸਾਨ ਹੈ। ਇਹ ਜੇ ਚਲਾਨ ਅਸੀਂ ਕਰਦੇ ਹਾਂ, ਮੰਨ ਲਓ ਕਿਸੇ ਨੇ ਹੈਲਮਟ ਨਹੀਂ ਪਾਇਆ ਤਾਂ ਜੇ ਉਹਦਾ ਐਕਸੀਡੈਂਟ ਹੁੰਦਾ ਤਾਂ ਸਿਰ ਤੇ ਸੱਟ ਲੱਗ ਗਈ ਤਾਂ ਉਹਦੇ ਲਈ ਬੜੀ ਵੱਡੀ ਪ੍ਰੋਬਲਮ ਕ੍ਰੀਏਟ ਹੁੰਦੀ ਹੈ। ਇਸ ਲਈ ਜੇ ਸਿਫਾਰਸ਼ ਕੋਈ ਆਉਂਦੀ ਵੀ ਹੈ, ਰੂਲ ਦੇ ਮੁਤਾਬਕ ਹੀ ਕੰਮ ਹੁੰਦਾ ਜੀ।
ਤੇ ਦੇਖਿਆ ਜਾਂਦਾ ਕਿ ਕਈ ਵਾਹਨ ਚਾਲਕ ਨੇ ਜਿਹੜੇ ਉਹ ਡਾਕੂਮੈਂਟ ਆਪਣੇ ਨਾਲ ਲੈ ਕੇ ਨਹੀਂ ਚੱਲਦੇ, ਪਰ ਡਿਜੀ ਲੋਕਰ ਦੇ ਵਿੱਚ ਹੈ ਜਿਹੜਾ ਉਹ ਆਪਣੇ ਡਾਕੂਮੈਂਟ ਰੱਖਦੇ ਨੇ। ਕੀ ਉਹ ਸਰ ਵੈਲਿਡ ਹੁੰਦਾ ਹੈ ਜੀ?
ਉਹ ਵੈਲਿਡ ਤਾਂ ਹੁੰਦਾ, ਪਰ ਕਈ ਵਾਰੀ ਉਹਨਾਂ ਦੇ ਡਾਕੂਮੈਂਟ ਘੱਟ ਹੁੰਦੇ ਨੇ, ਉਹਦੇ 'ਚ ਸਾਨੂੰ ਪ੍ਰੋਬਲਮ ਹੁੰਦੀ। ਜੇ ਚਲਾਨ ਕਰਨਾ ਹੁੰਦਾ ਤਾਂ ਅਸੀਂ ਉਹਦੀ ਓਰੀਜਨਲ ਆਰਸੀ ਜਾਂ ਉਹਦਾ ਓਰੀਜਨਲ ਡਾਕੂਮੈਂਟ ਚਾਹੀਦਾ ਹੁੰਦਾ। ਅਸੀਂ ਅਪੀਲ ਵੀ ਕਰਦੇ ਹਾਂ ਵੀ ਜੇ ਤਾਂ ਡੀਜੀ ਲੋਕਰ 'ਚ ਹੈ ਨੇ, ਪਰ ਓਰੀਜਨਲ ਨਾਲ ਰੱਖੋ।
ਜਿਹੜੇ ਉਹਨਾਂ ਦੇ ਕੋਲ ਆਰਸੀ ਹੈ, ਡਰਾਈਵਿੰਗ ਲਾਇਸੈਂਸ ਹੈ, ਉਹ ਉਹਨਾਂ ਦੀ ਗੱਡੀ ਦੇ ਵਿੱਚ, ਉਹਨਾਂ ਦੇ ਮੋਟਰਸਾਈਕਲ ਦੇ ਵਿੱਚ ਹੋਵੇ।
ਬਹੁਤ ਬਹੁਤ ਸ਼ੁਕਰੀਆ ਗੱਲਬਾਤ।
Thank you ਜੀ।
ਤੇ ਇਹ ਸਨ ਐਸਐਚਓ ਥਾਣਾ ਸਦਰ ਅਹਿਮਦਗੜ੍ਹ, ਤੇ ਜਿਨ੍ਹਾਂ ਦਾ ਕਹਿਣਾ ਕਿ ਲੋਕਾਂ ਨੂੰ ਆਪ ਹੀ ਇੰਨਾ ਕੁ ਗਿਆਨ ਹੋਣਾ ਚਾਹੀਦਾ ਕਿ ਟ੍ਰੈਫਿਕ ਨਿਯਮਾਂ ਨੂੰ ਹੈ ਜਿਹੜਾ ਉਹ ਟੰਗਿਆ ਨਾ ਜਾਵੇ, ਛਿੱਕੇ ਨਾ ਟੰਗਿਆ ਜਾਵੇ। ਟ੍ਰੈਫਿਕ ਨਿਯਮਾਂ ਦੀ ਜਿਹੜੀ ਉਹ ਪਾਲਣਾ ਕਰਨੀ ਚਾਹੀਦੀ ਹੈ, ਕਿਉਂਕਿ ਇਹ ਰੂਲ ਨੇ ਜਿਹੜੇ ਉਹਨਾਂ ਲੋਕਾਂ ਦੇ ਲਈ ਹੀ ਬਣਾਏ ਗਏ ਨੇ ਤੇ ਉਹਨਾਂ ਦੀ ਸੁਰੱਖਿਆ ਦੇ ਲਈ ਹੈ ਜਿਹੜੇ ਇਹ ਰੂਲ ਨੇ ਉਹਨਾਂ ਉੱਤੇ ਲਾਗੂ ਕੀਤੇ ਜਾਂਦੇ ਨੇ। ਕੈਮਰਾ ਪਰਸਨ ਚਮਕੌਰ ਸਿੰਘ ਦੇ ਨਾਲ jagbani ਟੀਵੀ ਲਈ ਮੈਂ ਪ੍ਰਕਾਸ਼ ਸ਼ਰਮਾ।